ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਜੀ ਮਲਟੀਮੀਟਰ ਚਲਾਉਣ ਬਾਰੇ ਜੋ ਆਪਾਂ ਵੀਡੀਓ ਸ਼ੁਰੂ ਕੀਤੀ ਸੀ, ਸੀਰੀਜ਼ ਸ਼ੁਰੂ ਕੀਤੀ ਸੀ, ਉਹਦਾ ਪਾਰਟ ਟੂ, ਭਾਗ ਦੂਜਾ। ਇਸ ਤੋਂ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਇਹਦੀ ਬੇਸਿਕ ਜਾਣਕਾਰੀ ਦੀ। ਜੇਕਰ ਤੁਸੀਂ ਉਹ ਵੀਡੀਓ ਨਹੀਂ ਵੇਖੀ ਤੇ ਇਹ ਵੀਡੀਓ ਤੁਸੀਂ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਜੋ ਤੁਸੀਂ ਜਾਓਗੇ ਉੱਥੇ ਮੇਰੀ ਵੀਡੀਓ ਦਾ, ਉਸ ਵੀਡੀਓ ਦਾ ਲਿੰਕ ਪਿੰਨ ਕੀਤਾ ਹੋਇਆ, ਤੁਸੀਂ ਉੱਥੇ ਜਾ ਕੇ ਉਹ ਵੀਡੀਓ ਵੇਖ ਸਕਦੇ ਹੋ ਜੀ। ਜੇ ਤੁਸੀਂ YouTube ਤੇ ਵੇਖ ਰਹੇ ਹੋ ਤਾਂ ਵੀ ਮੈਂ ਉਹ ਕਮੈਂਟ ਬਾਕਸ ਦੇ ਵਿੱਚ ਪਹਿਲੇ ਨੰਬਰ ਤੇ ਕਮੈਂਟ ਪਿੰਨ ਕੀਤਾ ਹੋਇਆ ਜੀ, ਇਹਦਾ ਲਿੰਕ ਦੇ ਕੇ ਉਸ ਵੀਡੀਓ ਦਾ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਗੱਲ ਕਰਾਂਗੇ ਜੋ ਸਭ ਤੋਂ ਲੋਕ ਜ਼ਿਆਦਾ ਫੀਚਰ ਮਲਟੀਮੀਟਰ ਦਾ ਵਰਤਦੇ ਆ, ਆਹ ਵਾਲਾ ਜੋ ਤੁਸੀਂ ਦੇਖ ਰਹੇ ਹੋ ਦੋ ਸੌ ਤੋਂ ਲੈ ਕੇ ਦੋ ਐਮ ਤੱਕ, ਯਾਨੀ ਕਿ ਦੋ ਸੌ ਓਮ ਤੋਂ ਲੈ ਕੇ ਦੋ ਮੈਗਾ ਓਮ ਤੱਕ ਸਭ ਤੋਂ ਜ਼ਿਆਦਾ ਲੋਕ ਇਸੇ ਦੀ ਹੀ ਵਰਤੋਂ ਕਰਦੇ। ਕੋਈ ਮੋਟਰਸਾਈਕਲ ਦਾ ਮਕੈਨਿਕ ਆ, ਚਾਹੇ ਮੋਟਰ ਮਕੈਨਿਕ ਆ, ਇਲੈਕਟ੍ਰੀਸ਼ੀਅਨ ਆ, ਉਹ ਸਭ ਤੋਂ ਜ਼ਿਆਦਾ ਇਸ ਦੀ ਵਰਤੋਂ ਹੀ ਕਰਦਾ ਜੀ। ਨਾਲ ਇਹਦੇ ਇੱਕ ਆ ਰਹਿ ਗਿਆ, ਮੈਂ ਤੁਹਾਨੂੰ ਦੱਸਦਾ ਤੁਹਾਨੂੰ, ਆਹ ਵਾਲਾ ਲਾਲ ਰੰਗ ਦਾ ਜੋ ਜਿਸ ਨੂੰ ਬਜਰ ਕਹਿੰਦੇ ਆ, ਇਹ ਵਿਸਲ ਜੀ ਦਿੰਦਾ ਹੁੰਦਾ ਇੱਕ। ਇੱਥੋਂ ਲੈ ਕੇ ਤੇ ਦੋ ਮੈਗ ਤੱਕ ਜ਼ਿਆਦਾ ਵਰਤੋਂ ਕਰਦੇ। ਇਹ ਜ਼ਿਆਦਾਤਰ ਕੰਟੀਨਿਊਟੀ ਲਈ ਵਰਤਿਆ ਜਾਂਦਾ, ਪਰ ਇਹਦੇ ਵਿੱਚ ਵੀ ਦੋ ਫੀਚਰ ਹੁੰਦੇ ਆ। ਮੈਂ ਤੁਹਾਨੂੰ ਇੱਥੇ ਦਿਖਾਉਣਾ ਹੋਰ ਨੇੜੇ ਕਰਕੇ। ਤੁਸੀਂ ਇੱਥੇ ਦੇਖੋ ਕਿ ਦੋ ਦੇ ਨਾਲ, ਦੋ ਕੇ ਦੇ ਨਾਲ ਇੱਕ ਨਿਸ਼ਾਨ ਬਣਿਆ ਹੋਇਆ ਥੱਲੇ ਜੀ, ਆਹ ਵਾਲਾ ਇੱਕ ਤੀਰ ਦਾ ਨਿਸ਼ਾਨ ਬਣਿਆ, ਸਿੰਬਲ ਆ ਜੀ ਰੈਕਟੀਫਾਇਰ ਦਾ, ਡਾਇਓਡ ਦਾ, ਠੀਕ ਹੈ ਜੀ। ਇਸੇ ਤਰ੍ਹਾਂ ਜੇ ਆਪਾਂ ਆਹ ਵਾਲਾ ਮਲਟੀਮੀਟਰ ਲੈਂਦੇ ਹਾਂ ਜੀ ਸਸਤੇ ਵਾਲਾ, ਇਹਦੇ ਵਿੱਚ ਵੀ ਉਹ ਸਿੰਬਲ ਹੋਊਗਾ। ਇਹ ਆਹ ਦੇਖੋ ਜੀ ਇਸ ਜਗ੍ਹਾ ਦੇ ਉੱਤੇ। ਇਹ ਤੁਸੀਂ ਚੀਜ਼ ਦੇਖਣੀ ਹੈ ਕਿ ਇੱਕ ਤਾਂ ਆਹ ਵਾਲੀ ਚੀਜ਼ ਤੇ ਗੌਰ ਕਰਨੀ ਆ, ਜਿਵੇਂ ਇਹਦੇ ਬਜਰ ਤੇ ਨਾਲ ਆਹ ਸਪੀਕਰ ਦਾ ਨਿਸ਼ਾਨ ਆ ਤੇ ਆਹ ਵਾਲਾ ਹੈਗਾ ਜੀ ਇਹਦਾ ਡਾਇਓਡ ਦਾ, ਜਿਵੇਂ ਕਿ ਜਿਹਨੂੰ ਆਪਾਂ ਰੈਕਟੀਫਾਇਰ ਕਹਿ ਦਿੰਦੇ ਆ ਜਾਂ ਟਰਾਂਜ਼ਿਸਟਰ ਸੈਮੀ ਕੰਡਕਟਰ ਕਹਿ ਦਿੰਦੇ ਆ, ਉਹ ਇੱਥੇ ਚੈੱਕ ਹੁੰਦੇ ਆ ਜੀ ਆਹ ਵਾਲੇ। ਇਹ ਆਪਾਂ ਅਗਲੀ ਵੀਡੀਓ ਦੇ ਵਿੱਚ ਦੇਖਾਂਗੇ। ਮੀਟਰ ਨੂੰ ਰੱਖ ਲਓ ਦੋ ਐਮ ਤੇ, ਚਾਹੇ ਦੋ ਸੌ ਕੇ ਤੇ, ਚਾਹੇ ਵੀਹ ਕੇ ਤੇ, ਚਾਹੇ ਦੋ ਕੇ ਤੇ, ਰੀਡਿੰਗ ਦੇ ਵਿੱਚ ਕੋਈ ਅੰਤਰ ਨਹੀਂ ਆ ਰਿਹਾ। ਇੱਥੇ ਜੋ ਆਪਾਂ ਦੋ ਸੌ ਤੇ ਰੱਖਦੇ ਹਾਂ ਤੇ ਤਾਂ ਥੋੜ੍ਹਾ ਜਿਹਾ ਜ਼ੀਰੋ ਜ਼ੀਰੋ ਤਿੰਨ ਜਾਂ ਚਾਰ ਆ ਰਿਹਾ ਜੀ। ਆਪਾਂ ਇਸ ਨੂੰ ਜ਼ਿਆਦਾ ਨਹੀਂ ਗੋਲਦੇ ਕਿਉਂਕਿ ਇਹਦੇ ਵਿੱਚ ਨਾ ਇਹ ਰੈਜ਼ਿਸਟੈਂਸ ਨਾਪਣ ਦੇ ਲਈ ਆਪਾਂ ਇਹ ਵਰਤਦੇ ਹਾਂ। ਜਿੰਨਾ ਵੀ ਇਹ ਪੂਰਾ ਡਾਇਲ ਆ ਦੋ ਸੌ ਓਮ ਤੋਂ ਲੈ ਕੇ ਦੋ ਮੈਗਾ ਓਮ ਤੱਕ, ਜਿਹੜਾ ਦੋ ਸੌ ਓਮ ਤੇ ਜ਼ੀਰੋ ਪੁਆਇੰਟ ਚਾਰ ਆ ਰਿਹਾ, ਇਹ ਰੈਜ਼ਿਸਟੈਂਸ ਆ ਜੀ ਇਹਨਾਂ ਤਾਰਾਂ ਦੀ, ਜਿਹੜੀਆਂ ਮੀਟਰ ਦੀਆਂ ਤਾਰਾਂ ਨਾ, ਇਹਦੀ ਰੈਜ਼ਿਸਟੈਂਸ ਆ। ਜੇ ਜ਼ਿਆਦਾਤਰ ਮਿਸਤਰੀ ਇਹਦੇ ਤੇ ਰੱਖ ਕੇ ਕੰਮ ਕਰਦੇ ਆ। ਜਿਵੇਂ ਕਿ ਹੁਣ ਆਪਾਂ ਮੰਨ ਕੇ ਚੱਲੀਏ ਆਪਣੇ ਕੋਲ ਇੱਕ ਸਪੀਕਰ ਆ ਜੀ, ਠੀਕ ਆ ਜੀ। ਹੁਣ ਸਪੀਕਰ ਦਾ ਆਪਾਂ ਇੱਥੋਂ ਕੋਇਲ ਚੈੱਕ ਕਰਦੇ ਆ। ਸਪੀਕਰ ਦਾ ਕੋਇਲ ਇੱਥੋਂ ਚੈੱਕ ਕਰਾਂਗੇ। ਇਹਨੂੰ ਦੋ ਸੌ ਓਮ ਤੇ ਰੱਖਿਆ ਤੇ ਇੱਥੇ ਰੀਡਿੰਗ ਤੁਸੀਂ ਦੇਖੋ, ਰੀਡਿੰਗ ਆ ਰਹੀ ਆ ਚਾਰ, ਤਿੰਨ ਪੁਆਇੰਟ ਨੌਂ ਜਾਂ ਚਾਰ ਆ ਰਹੀ ਆ, ਠੀਕ ਆ ਜੀ। ਕਿਉਂਕਿ ਇਹ ਵਾਲੇ ਜੋ ਸਪੀਕਰ ਆ ਚਾਰ ਓਮ ਦੇ ਆ, ਇਹਦੇ ਉੱਪਰ ਇੱਥੇ ਲਿਖਿਆ ਹੋਊਗਾ, ਆਹ ਚੀਜ਼ ਦੇਖਿਓ ਚਾਰ ਓਮ, ਯਾਨੀ ਕਿ ਇਹ ਵਾਲਾ ਜੋ ਸਪੀਕਰ ਆ ਚਾਰ ਓਮ ਦਾ। ਜੇ ਇਹਨੂੰ ਆਪਾਂ ਇਸ ਜਗ੍ਹਾ ਤੇ ਰੱਖ ਕੇ ਦੇਖਾਂਗੇ, ਮੰਨ ਕੇ ਚੱਲੋ ਵੀ ਦੋ ਸੌ ਦੋ ਕੇ ਤੇ, ਯਾਨੀ ਕਿ ਦੋ ਹਜ਼ਾਰ ਓਮ ਤੇ, ਇੱਥੇ ਦੀ ਰੀਡਿੰਗ ਮੈਂ ਤੁਹਾਨੂੰ ਦਿਖਾਉਣਾ ਜ਼ੀਰੋ ਪੁਆਇੰਟ ਜ਼ੀਰੋ ਚਾਰ, ਯਾਨੀ ਕਿ ਚਾਰ ਓਮ। ਹੁਣ ਜੇ ਆਪਾਂ ਇਸ ਤੋਂ ਗਾਂਹ ਵੀਹ ਤੇ ਜਾਵਾਂਗੇ ਤੇ ਇਸ ਜਗ੍ਹਾ ਤੇ ਇਸ ਦੀ ਰੀਡਿੰਗ ਦੇਖਿਓ, ਠੀਕ ਆ ਜੀ, ਰੀਡਿੰਗ ਘਟਣ ਲੱਗ ਗਈ, ਯਾਨੀ ਕਿ ਜ਼ੀਰੋ ਓਮ ਆਉਣ ਲੱਗ ਗਈ। ਕਿਉਂਕਿ ਜਿਹੜੀ ਵੀ ਚੀਜ਼ ਆਪਾਂ ਦੇਖਦੇ ਆ ਨਾ, ਆਪਾਂ ਨੂੰ ਤਕਰੀਬਨ ਉਸ ਬਾਰੇ ਪਤਾ ਹੋਵੇ ਕਿ ਇਹਦੇ ਰਜਿਸਟੈਂਸ ਕਿੰਨੀ ਕੁ ਆ, ਫਿਰ ਆਪਾਂ ਉਹਦੀ ਸਹੀ ਮਿਣਤੀ ਕਰ ਸਕਦੇ ਹਾਂ। ਇਹਦੇ ਵਿੱਚ ਜਿਹੜਾ ਕੋਇਲ ਲੱਗਾ ਹੋਇਆ, ਕੋਇਲ ਦੀਆਂ ਟਰਨਾਂ ਦੀ ਗਿਣਤੀ, ਲੰਬਾਈ ਉਨੀ ਕੁ ਆ, ਉਹਦੀ ਮੋਟਾਈ ਉਸ ਹਿਸਾਬ ਦੇ ਨਾਲ ਆ ਕਿ ਇਹਦੀ ਜੋ ਰਜਿਸਟੈਂਸ ਆ ਉਹ ਚਾਰ ਓਮ ਦੀ ਆਉਂਦੀ ਆ। ਹੁਣ ਉਸ ਤੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ, ਆਹ ਆਪਣੇ ਕੋਲ ਇੱਕ ਕੋਇਲ ਆ, ਜਾਂ ਤੁਸੀਂ ਇਹਨੂੰ ਪੱਖੇ ਦੀ ਮੋਟਰ ਮੰਨ ਕੇ ਚੱਲੋ, ਚਾਹੇ ਉਹ ਛੱਤ ਵਾਲਾ ਚਾਹੇ ਕੋਈ ਵੀ ਹੋ ਸਕਦਾ, ਇਸ ਤਰ੍ਹਾਂ ਉਹਦੇ ਵਿੱਚ ਵੀ ਕੋਇਲ ਬਣਿਆ ਹੁੰਦਾ। ਹੁਣ ਇਹਦੇ ਵਿੱਚ ਜੋ ਟਰਨਾਂ ਦੀ ਗਿਣਤੀ ਆ ਬਹੁਤ ਜ਼ਿਆਦਾ, ਕਿਉਂਕਿ ਆਹ ਵਾਲਾ ਇਹ ਜ਼ਿਆਦਾ ਤੋਂ ਜ਼ਿਆਦਾ ਦੋ ਜਾਂ ਤਿੰਨ ਵੋਲਟ ਜਾਂ ਪੰਜ ਵੋਲਟ 'ਤੇ ਚੱਲਦੇ ਹੁੰਦੇ ਸਪੀਕਰ, ਅਤੇ ਜਿਹੜਾ ਆਹ ਵਾਲਾ ਹੈਗਾ ਜੀ ਕੋ ਆਪਣਾ ਪੱਖਾ, ਇਹ ਚੱਲੂਗਾ ਦੋ ਸੌ ਵੀਹ 'ਤੇ। ਹੁਣ ਇਹਦੀ ਰਜਿਸਟੈਂਸ ਮੈਂ ਤੁਹਾਨੂੰ ਦਿਖਾਉਣਾ, ਜੇ ਇਹਨੂੰ ਆਪਾਂ ਦੋ ਸੌ ਓਮ 'ਤੇ ਰੱਖ ਕੇ ਚੈੱਕ ਕਰਾਂਗੇ ਤੇ ਇੱਥੇ ਦੋਨੋਂ ਪਿੰਨਾਂ ਆਪਾਂ ਲਾਵਾਂਗੇ ਇੱਥੇ ਜਿੱਥੇ ਦੋ ਸੌ ਵੀਹ ਵੋਲਟ ਸਪਲਾਈ ਦੇਣੀ ਹੈ ਉਸ ਜਗ੍ਹਾ 'ਤੇ, ਤੇ ਮੇਰੇ ਖਿਆਲ ਦੇ ਨਾਲ ਇੱਥੇ ਕੁਛ ਵੀ ਨਹੀਂ ਹਿਲਜੁਲ ਹੋਈ। ਹੁਣ ਆਪਾਂ ਥੋੜ੍ਹਾ ਹੀ ਇਹਦੀ ਓਮ ਵਧਾਵਾਂਗੇ। ਆਹ ਦੇਖੋ ਜੀ, ਦੋ ਸੌ ਤੇ ਇਕਹੱਤਰ ਓਮ ਇਹਦੀ ਜੋ ਵੈਲਿਊ ਆਈ ਆ ਇਸ ਸਮੇਂ, ਦੋ ਸੌ ਇਕਹੱਤਰ ਓਮ ਇਹਦੀ ਵੈਲਿਊ ਆਈ ਆ ਜੀ ਪੱਖੇ ਦੀ ਕੋਇਲ ਦੀ। ਹੁਣ ਇੱਥੇ ਕਿਉਂ ਨਹੀਂ ਚੱਲਿਆ, ਦੋ ਸੌ ਤੇ ਕਿਉਂ ਨਹੀਂ ਚੱਲਿਆ? ਦੋ ਸੌ ਤੇ ਇਉਂ ਨਹੀਂ ਚੱਲਿਆ ਵੀ ਇਹ ਦੋ ਸੌ ਤੋਂ ਜਦੋਂ ਇੱਕ ਓਮ ਵੀ ਜ਼ਿਆਦਾ ਹੋ ਗਈ ਨਾ, ਉਸ ਤੋਂ ਬਾਅਦ ਇਹਨੇ ਨਹੀਂ ਚੱਲਣਾ। ਉਸ ਤੋਂ ਬਾਅਦ ਇਹਨੂੰ ਆਪਾਂ ਨੂੰ ਅਗਲੇ ਸਟੈਪ ਤੇ ਲਿਜਾਣਾ ਪਊਗਾ ਜੀ। ਤੇ ਇਸ ਜਗ੍ਹਾ ਤੇ ਲਿਜਾਣ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਇਹਦੀ ਜੋ ਰੀਡਿੰਗ ਆ ਉਹ ਇੰਨੀ ਆ ਚੁੱਕੀ ਆ ਜੀ। ਅਸਲ ਦੇ ਵਿੱਚ ਇਹ ਜਿਹੜੀ ਚੀਜ਼ ਦੱਸਣ ਦਾ ਕਾਰਨ ਇਹ ਆ ਕਿ ਇਹਦੇ ਤੋਂ ਨਾ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਵੀ ਜੇ ਇਹਦੀ ਵਾਈਂਡਿੰਗ ਇਹਦੀ ਸ਼ਾਰਟ ਹੋਈ ਹੋਊਗੀ ਤੇ ਜਿਹੜੀ ਇੱਥੇ ਰਜਿਸਟੈਂਸ ਆ ਉਹ ਜ਼ੀਰੋ ਵੀ ਆ ਸਕਦੀ ਆ ਜਾਂ ਇਸ ਤੋਂ ਘੱਟ ਆ ਸਕਦੀ ਆ। ਯਾਨੀ ਇਹਦਾ ਇਹ ਚੀਜ਼ ਆ ਵੀ ਇਸ ਸਮੇਂ ਜੋ ਇਸ ਦੀ ਰਜਿਸਟੈਂਸ ਆ ਦੋ ਸੌ ਸੱਤਰ ਓਮ ਦੇ ਆਸ-ਪਾਸ ਆ, ਯਾਨੀ ਇਹ ਸਹੀ ਆ। ਜੇ ਇਹਦੀ ਵਾਈਂਡਿੰਗ ਹੀਟ ਹੋਈ ਹੋਊਗੀ ਜਾਂ ਤਾਂ ਰਜਿਸਟੈਂਸ ਘੱਟ ਹੋਊਗੀ ਤੇ ਜਾਂ ਫਿਰ ਇਹ ਬਿਲਕੁਲ ਨਹੀਂ ਬੋਲੂਗਾ, ਯਾਨੀ ਕਿ ਉਹਦੇ ਨਾਲ ਕੀ ਹੋਊਗਾ, ਨਾ ਬੋਲਣ ਦਾ ਭਾਵ ਕਿ ਇੱਥੇ ਏਕਾ ਹੀ ਰਹੂਗਾ, ਰੀਡਿੰਗ ਇੱਥੇ ਕੋਈ ਨਹੀਂ ਆਊਗੀ, ਯਾਨੀ ਕਿ ਉਹਦੇ ਨਾਲ ਫਿਰ ਇਹ ਕਹਿ ਸਕਦੇ ਆਪਾਂ ਇਹ ਓਪਨ ਆ। ਇੰਨਾ ਕੁ ਤਾਂ ਮਿਸਤਰੀ ਆਮ ਵੈਸੇ ਜਾਣ ਹੀ ਲੈਂਦੇ ਆ ਵੀ ਜੇ ਕੁਛ ਅੱਖਰ ਇੱਥੇ ਆ ਗਏ ਤੇ ਸਹੀ ਆ, ਤੇ ਜੇ ਨਹੀਂ ਆਏ ਤੇ ਓਪਨ ਆ। ਤੇ ਮੇਰਾ ਕਹਿਣ ਦਾ ਭਾਵ ਆ ਕਿ ਤੁਸੀਂ ਨਾ ਸਹੀ ਰਜਿਸਟੈਂਸ ਹੀ ਦੇਖਿਆ ਕਰੋ। ਤੇ ਜਿਵੇਂ ਆਪਾਂ ਇੱਥੇ ਨਿਗਾਹ ਵੀ ਜਿੱਥੇ ਮਰਜ਼ੀ ਇਹਨੂੰ ਰੱਖਿਆ ਤੇ ਇਹਨੂੰ ਚੈੱਕ ਕਰ ਲਿਆ, ਹੁਣ ਇੱਥੇ ਦੇਖਿਓ, ਇੱਥੇ ਹੁਣ ਸਾਰੀਆਂ ਜ਼ੀਰੋ ਆਈਆਂ। ਹੁਣ ਆਪਾਂ ਨੂੰ ਇੱਥੇ ਪਤਾ ਤਾਂ ਨਹੀਂ ਨਾ ਲੱਗਾ ਵੀ ਇਹਦੀ ਰਜਿਸਟੈਂਸ ਸਹੀ ਕਿੰਨੀ ਸੀ। ਇਸ ਲਈ ਤੁਸੀਂ ਜਦੋਂ ਵੀ ਮਲਟੀਮੀਟਰ ਦੇਖੋ ਉਹਦੀ ਰਜਿਸਟੈਂਸ ਬਾਰੇ ਹਮੇਸ਼ਾ ਧਿਆਨ ਰੱਖੋ।
ਇਸ ਤੋਂ ਬਾਅਦ ਜਿਵੇਂ ਆਪਣੇ ਕੋਲੇ ਇੱਕ ਆਹ ਚੀਜ਼ ਆ, ਠੀਕ ਆ ਜੀ, ਇਹ ਆਪਣੇ ਕੋਲੇ ਆਰਮੇਚਰ ਆ ਇੱਕ। ਜੇ ਆਪਾਂ ਆਰਮੇਚਰ ਦੀ ਰੈਜ਼ਿਸਟੈਂਸ ਦੀ ਕਾਫੀ ਘੱਟ ਹੁੰਦੀ ਆ, ਕਿਉਂਕਿ ਪਰ ਹੁੰਦੀ ਆ, ਇਹ ਨਹੀਂ ਕਹਿ ਸਕਦੇ ਵੀ ਨਹੀਂ ਹੁੰਦੀ, ਹੁੰਦੀ ਆ। ਇੱਥੋਂ ਮੈਂ ਇਹਦਾ ਜੋ ਕਮਿਊਟੇਟਰ ਆ ਇਹਦੀਆਂ ਦੋਵਾਂ ਤੇ ਇੱਥੇ ਲਗਾਉਣਾ, ਦੇਖੋ ਜੀ ਦੋ ਪੁਆਇੰਟ ਦੋ, ਇੱਕ ਵਾਰੀ ਥੋੜ੍ਹਾ ਜ਼ੂਮ ਕਰਕੇ ਹੁਣ ਦੇਖੋ, ਜੇ ਮੈਂ ਇਹਨਾਂ ਦੋਵਾਂ ਤੇ ਲਾਉਣਾ ਤੇ ਤੁਸੀਂ ਦੇਖੋ ਕਿ ਦੋ ਪੁਆਇੰਟ ਦੋ, ਠੀਕ ਹੈ ਜੀ। ਹੁਣ ਜੇ ਮੈਂ ਇੱਥੋਂ ਇੱਧਰ ਕਰਦਾ ਦੂਜੇ ਹਿੱਸੇ ਤੇ ਸਾਢੇ ਤਿੰਨ ਓਮ, ਉਸ ਤੋਂ ਬਾਅਦ ਜੇ ਮੈਂ ਤੀਜੇ ਤੇ ਲਾਉਣਾ ਤੇ ਆਹ ਤੁਸੀਂ ਦੇਖੋ ਕਿ ਪੰਜ ਓਮ। ਜਿਵੇਂ ਜਿਵੇਂ ਮੈਂ ਵਧਾਈ ਜਾਊਂਗਾ ਇਹ ਉਵੇਂ ਉਵੇਂ ਦੀ ਰੈਜ਼ਿਸਟੈਂਸ ਵੱਧ ਜਾਂਦੀ ਆ। ਤੇ ਜਿਹੜੇ ਇਹਦੇ ਵਿੱਚ ਬਰੱਸ਼ ਲੱਗੇ ਹੁੰਦੇ ਆ ਉਹ ਲੱਗੇ ਹੁੰਦੇ ਜੀ ਆਪੋਜ਼ਿਟ ਦੋਵੇਂ ਸਾਹਮਣੇ ਇੱਥੇ ਇੱਥੇ, ਠੀਕ ਆ ਜੀ। ਇਹ ਇਸ ਤਰ੍ਹਾਂ ਮੰਨ ਕੇ ਚੱਲੋ ਤੇ ਇੱਥੇ ਰੈਜ਼ਿਸਟੈਂਸ ਆਉਂਦੀ ਹੈ ਜੀ ਗਿਆਰਾਂ ਓਮ। ਜੇ ਹੁਣ ਇਹਨੂੰ ਆਪਾਂ ਇੱਥੇ ਰੱਖ ਲਵਾਂਗੇ ਫਿਰ ਇੱਥੇ ਆਪਾਂ ਨੂੰ ਇਹ ਚੀਜ਼ਾਂ ਦਾ ਬਰੀਕੀਆਂ ਦਾ ਪਤਾ ਨਹੀਂ ਲੱਗਦਾ। ਕਾਫੀ ਫਾਲਟ ਕੁਛ ਇਹੋ ਜਿਹੇ ਹੁੰਦੇ ਆ ਜਿਹੜੇ ਇਸ ਹਿਸਾਬ ਦੇ ਨਾਲ ਨਿਕਲਦੇ ਹੁੰਦੇ ਆ ਰੈਜ਼ਿਸਟੈਂਸ ਵੇਖ ਕੇ। ਤੇ ਜੇ ਤੁਸੀਂ ਇਹ ਚੀਜ਼ ਨੂੰ ਮਲਟੀਮੀਟਰ ਦੀਆਂ ਇਹਨਾਂ ਬਰੀਕੀਆਂ ਨੂੰ ਪੜ੍ਹ ਲਓਗੇ ਤੇ ਤੁਹਾਡੇ ਲਈ ਇਹ ਕਾਫੀ ਆਸਾਨ ਰਹੇਗਾ ਜੀ। ਤਾਰ ਆ ਇੱਥੇ ਲਪੇਟੀ ਹੋਈ, ਠੀਕ ਆ ਜੀ। ਹੁਣ ਆਪਾਂ ਤਾਰ ਨੂੰ ਜਦੋਂ ਚੈੱਕ ਕਰਦੇ ਆ ਉਦੋਂ ਵੀ ਇਸ ਦੀ ਹੀ ਲੋੜ ਪੈਂਦੀ ਹੈ ਮਲਟੀਮੀਟਰ ਦੀ, ਜਾਂ ਜਿਵੇਂ ਆਪਾਂ ਸੀਰੀਜ਼ ਬਲਬ ਨਾਲ ਚੈੱਕ ਕਰਦੇ ਆ। ਹੁਣ ਇਹਦੀ ਵੀ ਰੈਜ਼ਿਸਟੈਂਸ ਇੱਥੋਂ ਹੋਊਗੀ, ਹਰੀ ਤਾਰ ਦੇ ਨਾਲ ਹਰੀ ਨੂੰ ਜੋੜ ਲਈਏ, ਠੀਕ ਹੈ ਜੀ। ਹੁਣ ਤਾਰ ਦੀ ਲੰਬਾਈ ਦੇ ਹਿਸਾਬ ਦੇ ਨਾਲ ਇਹਦੀ ਰੈਜ਼ਿਸਟੈਂਸ ਬਣੂਗੀ। ਇਹਦੀ ਜੋ ਰੈਜ਼ਿਸਟੈਂਸ ਆ ਤਿੰਨ ਓਮ ਆ ਜੀ। ਤਾਰ ਨੂੰ ਜੋੜ ਦਈਏ, ਇੱਕ ਸਿਰਾ ਜੋੜ ਦਈਏ, ਇੱਕ ਸਿਰੇ ਦੇ ਦੋਨੋਂ ਪਾਸੇ ਜੋੜ ਦਈਏ। ਹੁਣ ਤਾਰ ਦਾ ਵਾਇਆ ਵੱਧ ਗਿਆ ਨਾ, ਯਾਨੀ ਕਿ ਸੀਰੀਜ਼ ਵਿੱਚ ਹੋ ਗਈ, ਡਬਲ ਹੋ ਗਈ। ਹੁਣ ਇਹਦੀ ਜੋ ਰੈਜ਼ਿਸਟੈਂਸ ਆ ਉਹ ਵਧਣੀ ਚਾਹੀਦੀ ਆ। ਦੇਖ ਲਓ ਜੀ ਪੰਜ ਪੁਆਇੰਟ ਸੱਤ, ਯਾਨੀ ਕਿ ਇੰਨੀ ਰੈਜ਼ਿਸਟੈਂਸ ਇਹਦੀ ਹੋ ਗਈ, ਡਬਲ ਹੋ ਗਈ। ਜਿੰਨੀ ਤਾਰ ਬਰੀਕ ਹੋਈ ਜਾਊਗੀ, ਲੰਬਾਈ ਵਧੀ ਜਾਊਗੀ, ਉਹਦੀ ਰੈਜ਼ਿਸਟੈਂਸ ਉਨੀ ਜ਼ਿਆਦਾ ਹੋਵੇਗੀ ਜੀ। ਇਹ ਨਿਰਭਰ ਕਰਦਾ ਆਪਣਾ ਸਰਕਟ ਤੇ ਕਿ ਆਪਾਂ ਕਿਹੋ ਜਿਹਾ ਸਰਕਟ ਵਰਤ ਰਹੇ ਆ, ਕਿਸ ਹਿਸਾਬ ਦੇ ਨਾਲ ਰੈਜ਼ਿਸਟੈਂਸ ਲੱਗੀ ਹੋਈ ਆ। ਇਹ ਨਹੀਂ ਹੁੰਦਾ ਵੀ ਹਮੇਸ਼ਾ ਘੱਟ ਰੈਜ਼ਿਸਟੈਂਸ ਹੀ ਚਾਹੀਦੀ ਹੁੰਦੀ ਆ, ਜਾਂ ਇਹ ਨਹੀਂ ਹੁੰਦਾ ਕਿ ਹਮੇਸ਼ਾ ਜ਼ਿਆਦਾ ਹੀ ਚਾਹੀਦੀ ਹੁੰਦੀ ਆ। ਜਿਵੇਂ ਇੱਕ ਸਰਕਟ ਲੱਗਾ ਹੋਇਆ, ਇਹਦੇ ਵਿੱਚ ਰੈਜ਼ਿਸਟੈਂਸਾਂ ਦੀ ਵੈਲਿਊ ਅਲੱਗ-ਅਲੱਗ ਆ ਤੇ ਹਰ ਇੱਕ ਦਾ ਕੰਮ ਲਾਜ਼ਮੀ ਆ ਤੇ ਸਾਰਿਆਂ ਦੀ ਅਲੱਗ-ਅਲੱਗ ਵੈਲਿਊ ਆ ਜੀ। ਇਹਦੇ ਬਾਰੇ ਆਪਾਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤੋਂ ਅਗਲੀਆਂ ਵੀਡੀਓ ਦੇ ਵਿੱਚ ਫਿਰ ਆਪਾਂ ਦੇਖਾਂਗੇ ਕਿ ਆਪਾਂ ਕੀ ਚੈੱਕ ਕਰਦੇ ਆ। ਧੰਨਵਾਦ ਜੀ।